ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸ਼ੇਰੋਂ ਸ਼ੂਗਰ ਮਿੱਲ ਦੇ ਵਿੱਚ ਕੀਤਾ ਗਿਆ। ਉਹਦੇ ਸਬੰਧ ਦੇ ਵਿੱਚ ਗੱਲਬਾਤ ਕਰਦੇ ਹਾਂ, ਸਾਡੇ ਨਾਲ ਜੁੜ ਚੁੱਕੇ ਨੇ ਰੇਸ਼ਮ ਸਿੰਘ ਫੇਲੋਕੇ। ਹਾਂਜੀ ਫੇਲੋਕੇ ਸਾਹਿਬ, ਕੀ ਕਹਿਣਾ ਚਾਹੁੰਦੇ ਜੀ ਅੱਜ ਜਿਹੜਾ ਆਪਾਂ ਸ਼ੂਗਰ ਮਿੱਲ ਤੇ ਪ੍ਰਦਰਸ਼ਨ ਕੀਤਾ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਛੱਬੀ ਇੱਕ ਦੋ ਹਜ਼ਾਰ ਛੱਬੀ ਨੂੰ ਜੋ ਟਰੈਕਟਰ ਮਾਰਚ ਰੱਖਿਆ ਗਿਆ ਸੀ, ਵੱਖ-ਵੱਖ ਪਿੰਡਾਂ ਚੋਂ ਟਰੈਕਟਰ ਮਾਰਚ ਕਰਕੇ ਸ਼ੂਗਰ ਮਿੱਲ ਸ਼ੇਰੋਂ, ਜਿਹੜੀ ਕਿ ਕਿਸਾਨਾਂ ਦਾ ਸੱਠ ਪਰਸੈਂਟ ਹਿੱਸਾ ਵਾ ਤੇ ਚਾਲੀ ਪਰਸੈਂਟ ਗੌਰਮੈਂਟ ਦਾ ਵਾ, ਚਾਲੀ ਪਰਸੈਂਟ ਵਾਲੇ ਵੇਚ ਰਹੇ, ਸੱਠ ਪਰਸੈਂਟ ਵਾਲਿਆਂ ਨੂੰ ਪੁੱਛਿਆ ਨਹੀਂ ਜਾ ਰਿਹਾ। ਉਹਦੇ ਅੱਗੇ ਟਰੈਕਟਰ ਖੜ੍ਹੇ ਕਰਕੇ ਉੱਥੇ ਦੋ ਤਿੰਨ ਘੰਟੇ ਧਰਨਾ ਲੱਗਾ। ਹੁਣ ਡੀਸੀ ਦਫ਼ਤਰ ਆ ਕੇ ਧਰਨੇ ਦੀ ਸਮਾਪਤੀ ਕੀਤੀ ਆ। ਅਸੀਂ ਦੱਸਣਾ ਚਾਹੁੰਦੇ ਭਗਵੰਤ ਮਾਨ ਦੀ ਸਰਕਾਰ ਨੂੰ ਕਿ ਜਦੋਂ ਤੁਸੀਂ ਸਰਕਾਰ ਦੇ ਵਿੱਚ ਨਹੀਂ ਸੀ, ਵੱਡੀਆਂ ਵੱਡੇ ਵਾਅਦੇ ਕੀਤੇ ਤੇ ਸ਼ੂਗਰ ਮਿੱਲ ਨੂੰ ਚਾਲੂ ਕਰਨ ਵਾਸਤੇ ਵੀ ਤੁਸੀਂ ਸਾਡੇ ਨਾਲ ਗੱਲ ਕੀਤੀ ਸੀ, ਪਰ ਹੁਣ ਅਫਸੋਸ ਆ ਕਿ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਦਲਾਲ ਆ ਉਹਨਾਂ ਨੂੰ ਇਹ ਵੇਚ ਰਹੇ ਆ ਤੇ ਅਸੀਂ ਇਹ ਵੇਚਣ ਨਹੀਂ ਦੇਣੀ। ਦੂਸਰੇ ਆ ਕਿ ਦਿੱਲੀ ਅੰਦੋਲਨ ਦੀ ਵਰ੍ਹੇਗੰਢ ਮਨਾ ਰਹੇ ਸਾਂ, ਪੈਂਡਿੰਗ ਮੰਗਾਂ ਸਾਡੀਆਂ ਐਮਐਸਪੀ ਦੀ ਲੜਾਈ ਆ ਸਾਡੀ, ਦੋ ਹਜ਼ਾਰ ਪੱਚੀ ਜਿਹੜਾ ਬਿਜਲੀ ਬਿੱਲ ਲਿਆਂਦਾ ਉਹਦੀ ਲੜਾਈ ਅਸੀਂ ਲੜ ਰਹੇ ਹਾਂ। ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਕਿ ਇਹ ਬਿੱਲ ਜਿਹੜਾ ਬੀਜ ਬਿੱਲ ਤੇ ਬਿਜਲੀ ਬਿੱਲ ਇਹ ਰੱਦ ਕੀਤਾ ਜਾਵੇ, ਕਿਉਂਕਿ ਇਹ ਕਿਸਾਨਾਂ ਨੂੰ ਮਨਜ਼ੂਰ ਨਹੀਂ ਆ। ਬਹੁਤ ਵੱਡੀ ਭਿਆਨਕ ਜਿਹੜੀ ਬਿਜਲੀ ਦੀ ਖਪਤ ਜਿਹੜੀ ਜਦੋਂ ਬਿਜਲੀ ਸਾਡੇ ਤੋਂ ਬਾਲੀ ਨਾ ਗਈ, ਅਸੀਂ ਪੈਸੇ ਪਾਉਣੇ ਸ਼ੁਰੂ ਕਰਤੇ ਮੋਬਾਈਲਾਂ ਦੀ ਤਰ੍ਹਾਂ, ਤੇ ਬਹੁਤ ਭਿਆਨਕ ਤਰਾਸਦੀ ਹੋ ਜਾਣੀ ਆ ਕਿ ਸਾਡੇ ਤੋਂ ਬਿਜਲੀ ਜਿਹੜੀ ਆ ਉਹ ਨਹੀਂ ਬਾਲੀ ਜਾਣੀ। ਤੇ ਅਸੀਂ ਸਾਰੇ ਹੀ ਜੰਤਰ ਜਿਹੜੇ ਆ ਹੁਣ ਬਿਜਲੀ ਦੇ ਨਾਲ ਹੀ ਚੱਲਦੇ ਆ। ਸਾਡਾ ਜਿਹੜਾ ਮੋਬਾਈਲ ਉਹ ਵੀ ਬਿਜਲੀ ਨਾਲ ਚੱਲਦਾ। ਜੇ ਵੇਖੋ ਵੇਖਿਆ ਜਾਵੇ ਕਮਿਊਨੀਕੇਸ਼ਨ ਦਾ ਸਾਧਨ ਜਿਹੜਾ ਟੁੱਟ ਜਾਣਾ, ਕਿਉਂਕਿ ਅਸੀਂ ਇੰਨੀ ਸਮਰੱਥਾ ਜੋਗੇ ਨਹੀਂ ਆ। ਤੇ ਗੌਰਮੈਂਟ ਜਿਹੜੀ ਲਗਾਤਾਰ ਇਹ ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਜਿਹੜੇ ਬਿਜਲੀ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਕੱਢ ਰਹੀ ਆ, ਤੇ ਜਿਹੜੇ ਹੋਰ ਦੋ ਚਾਰ ਦਸ ਪਹਿਲੋਂ ਹੀ ਥੋੜ੍ਹੇ ਹੁੰਦੇ ਬਿਜਲੀ ਘਰ ਦੇ ਵਿੱਚ ਮੁਲਾਜ਼ਮ ਪਹਿਲੇ ਵੀ ਬਹੁਤ ਘੱਟ ਆ, ਉਹਨਾਂ ਨੂੰ ਵੀ ਘਰ ਹੀ ਭੇਜ ਰਹੀ ਆ ਜਦੋਂ ਇਹ ਵੱਡੇ ਦਲਾਲਾਂ ਦੇ ਹੱਥ ਆ ਗਈ। ਤੇ ਅਸੀਂ ਅੱਜ ਜਿਹੜਾ ਤਰਨਤਾਰਨ ਦਾ ਸੰਯੁਕਤ ਕਿਸਾਨ ਮੋਰਚਾ ਉਹਨੇ ਫੈਸਲਾ ਕੀਤਾ ਸੀ ਕਿ ਸ਼ੇਰੋਂ ਮਿੱਲ ਦੇ ਅੱਗੇ ਅਸੀਂ ਧਰਨਾ ਲਾਉਣਾ ਵਾ, ਤੇ ਹੁਣ ਪੰਜ ਤਰੀਕ ਤੱਕ ਅਸੀਂ ਚੇਤਾਵਨੀ ਦਿੱਤੀ ਹੈ ਸਰਕਾਰ ਨੂੰ, ਪੰਜ ਤਰੀਕ ਤੱਕ ਸਾਡੇ ਨਾਲ ਮੀਟਿੰਗ ਕਰੇ, ਨਹੀਂ ਤਾਂ ਪੰਜ ਤੋਂ ਅੱਗੇ ਜਿਹੜਾ ਵੱਡਾ ਅੰਦੋਲਨ ਜਿਹੜਾ ਸ਼ੇਰੋਂ ਮਿੱਲ ਦੇ ਸਾਹਮਣੇ ਕੀਤਾ ਜਾਊਗਾ, ਉਹ ਫਿਰ ਭਗਵੰਤ ਮਾਨ ਦੀ ਸਰਕਾਰ ਜ਼ਿੰਮੇਵਾਰ ਹੋਊ।
ਧੰਨਵਾਦ ਜੀ।
ਇਹਨੂੰ ਤੁਸੀਂ ਡੱਕ ਦਿੱਤਾ, ਇਹ ਧੱਕੇ ਦੇ ਖਿਲਾਫ ਤੁਸੀਂ ਖਲੋਗੇ ਜੋ। ਤੇ ਅੱਜ ਇੱਥੋਂ ਅਸੀਂ ਬੇਨਤੀ ਕਰਨੀ ਚਾਹੁੰਦੇ ਆ, ਪਿੰਡਾਂ ਦੇ ਵਿੱਚ ਤੁਸੀਂ ਜੋ ਸਾਡਾ ਸਭ ਕੁਝ ਇਹਨਾਂ ਦੇ ਹੱਕ 'ਚ ਟੀਵੀ ਬੋਲਦੇ ਆ, ਹਰ ਕੋਈ ਬੋਲਦਾ, ਸਾਡੇ ਹੱਕ 'ਚ ਤੁਸੀਂ ਬੋਲਣਾ, ਤੁਸੀਂ ਪ੍ਰਚਾਰ ਕਰਨਾ ਇਹਦਾ ਵੀ ਕਿਸਾਨੋ ਮਿੱਲ ਆਪਣੀ ਆ, ਤਗੜੇ ਹੋ ਜੋ, ਆਪਾਂ ਇਸ ਮਿੱਲ ਨੂੰ ਵਿਕਣ ਨਹੀਂ ਦੇਣਾ। ਤੇ ਜੋ ਇਧਰੋਂ ਕਾਲ ਆਉਂਦੀ ਆ, ਉਸ ਕਾਲ ਤੇ ਉਦੋਂ ਇਕੱਠੇ ਹੋ ਜੋ। ਦਿਨੇ ਆਉਂਦੀ ਆ, ਰਾਤ ਆਉਂਦੀ ਆ, ਅਸੀਂ ਹਰ ਦਮ ਤੁਹਾਡੇ ਨਾਲ ਖਲੋਤੇ ਆ। ਰਾਤ ਵੀ ਸਾਨੂੰ ਇੱਥੋਂ ਕੋਈ ਜਾਂਦਾ ਨਾ ਸੰਦੇਸ਼ ਵੀ ਮਿੱਲ ਤੇ ਆਹ ਹੋਣ ਡਿਆ, ਅਸੀਂ ਉਦੋਂ ਹੀ ਉੱਠ ਕੇ ਕਹਿੰਦੇ ਅਸੀਂ ਆਉਨੇ ਆ ਤੇ ਅਸੀਂ ਜਿਹੜਾ ਵਾ ਤੁਹਾਡੇ, ਜੇ ਤੁਸੀਂ ਸਾਡੇ ਮਗਰ ਹੋਗੇ, ਅਸੀਂ ਦੋ ਕਦਮ ਜਿਹੜੀ ਆ ਟੀਮ ਆ ਤਰਨਤਾਰਨ ਦੀ ਸੰਯੁਕਤ ਕਿਸਾਨ ਮੋਰਚੇ ਦੀ ਅੱਗੇ ਹੋ ਕੇ ਲੜੂਗੀ ਤੁਹਾਡੇ ਨਾਲੋਂ, ਜੇ ਤੁਸੀਂ ਸਾਡੇ ਮਗਰ ਜੋ ਤੇ ਤਗੜੇ ਹੋ ਗਏ। ਜਦੋਂ ਵੀ ਕੋਈ ਸੰਦੇਸ਼ ਆਵੇ ਇੱਥੋਂ ਇਸ ਮਿੱਲ ਦੀ ਲੜਾਈ ਫੇਰ ਆ, ਜਦੋਂ ਸਾਡੇ ਕਿਸਾਨਾਂ ਨੂੰ ਦਿੱਤੇ ਗਏ ਸੀ, ਜਿਹੜੇ ਜਿਹੜੇ ਕੋ ਹੈਗੇ ਸ਼ੇਰ ਉਹ ਸਾਨੂੰ ਜ਼ਰੂਰ ਲਿਖਾਉਣ, ਉਹ ਸ਼ੇਰਾਂ ਦੀ ਕਾਪੀ ਫੋਟੋ ਕਾਪੀ ਜ਼ਰੂਰ ਦੇਣ। ਇੱਥੇ ਮਾਸਟਰ ਨਛੱਤਰ ਸਿੰਘ ਆ, ਮਾਸਟਰ ਦਲਜੀਤ ਸਿੰਘ ਆ, ਡਾਕਟਰ ਪਰਮਜੀਤ ਸਿੰਘ ਹੁਣੀ, ਅਸੀਂ ਇਹ ਜਿਹੜੀ ਕਮੇਟੀ ਇਹਦੇ ਬਣਾਏ ਆ ਵੀ ਉਹ ਲੋਕਾਂ 'ਚ ਵੱਧ ਤੋਂ ਵੱਧ ਉਹ ਗੰਨਾ ਨਾ ਲਾਇਆ ਤੇ ਉਹਨਾਂ ਨੂੰ ਪਤਾ ਵਾ ਕਿਹੜੇ ਕਿਹੜੇ ਕਿਸਾਨ ਦਾ ਕਿੰਨਾ ਕਿੰਨਾ ਹਿੱਸਾ ਆ। ਵੱਧ ਤੋਂ ਵੱਧ ਇਹ ਸ਼ੇਅਰ ਜਿਹੜੇ ਆ ਉਹ ਸਾਨੂੰ ਜ਼ਰੂਰ ਦੱਸੇ ਜਾਣ। ਅਸੀਂ ਆਰਟੀ ਐਕਟ ਰਾਹੀਂ ਵੀ ਅਪਲਾਈ ਕੀਤਾ, ਪਰ ਬੇਈਮਾਨ ਸਰਕਾਰ ਆ, ਉਹ ਕਾਨੂੰਨ ਨੂੰ ਛਿੱਕੇ ਤੇ ਟੰਗ ਰਹੀ। ਆਰਟੀ ਐਕਟ ਰਾਹੀਂ ਸਾਨੂੰ ਕੋਈ ਜਾਣਕਾਰੀ ਨਹੀਂ ਦੇਣ ਡਈ। ਉਹ ਵੀ ਅੰਦਰ ਜਿਹੜਾ ਬੈਠਾ ਆ ਸਾਥੀ, ਉਹਨੂੰ ਕਹਿ ਆਏ ਅਸੀਂ ਵੀ ਅਸੀਂ ਇੱਥੇ ਉਹ ਰੁਤਲਾ ਜਿਹੜਾ ਤੇਰਾ ਅਧਿਕਾਰੀ ਨੂੰ ਕਹਿ ਦੇ, ਇੱਥੇ ਤੈਨੂੰ ਬੰਦ ਕਰਕੇ ਸਾਰਾ ਕੁਝ ਲੈ ਲਾਂਗੇ। ਇਹ ਮਿੱਲ ਦੇ ਕਿਹੜੇ ਕਿਹੜੇ ਚੇਅਰਮੈਨ ਰਹੇ ਆ, ਕਦੋਂ ਕਿ ਬਿੱਲ ਕਿੰਨੇ ਨਫੇ 'ਚ ਹੀ, ਇਹ ਸਾਰਾ ਕੁਝ ਲਵਾਂਗੇ। ਇਸ ਕਰਕੇ ਆ ਜਿੰਨਾ ਚਿਰ ਤੁਸੀਂ ਘਰੋਂ ਨਹੀਂ ਤੁਰੇ, ਅੱਜ ਤੁਸੀਂ ਤੁਰ ਪਏ ਜੋ ਘਰੋਂ ਤੇ ਆਪਾਂ ਛੇਤੀ ਜਿਹੜਾ ਇਨਸਾਫ ਲਵਾਂਗੇ। ਜਿੱਤ ਤੁਹਾਡੀ ਹੋਣੀ ਆ, ਇਹਨਾਂ ਲੋਟੂਆਂ ਦੀ ਜਿੱਤ ਨਹੀਂ ਹੋਣੀ। ਪਹਿਲੀਆਂ ਸਰਕਾਰਾਂ ਵੀ ਚੱਲ ਗਈਆਂ।